ਮਿੱਤਰੋ, ਆ ਬਾਪੂ ਜਾਂਦੇ ਦੇਖ ਰਹੇ ਹੋ ਤੁਸੀਂ ਸਾਈਕਲ ਤੇ, ਪਿੱਛੇ ਲਿਖਿਆ ਲੇਹ ਲਦਾਖ। ਤੇ ਮੈਨੂੰ ਲੱਗਦਾ ਲੇਹ ਲਦਾਖ ਤੋਂ ਪਤਾ ਨਹੀਂ ਯਾਤਰਾ ਕਰਕੇ ਆਏ ਆ ਕਿ ਯਾਤਰਾ ਤੋਂ ਵਾਪਸ ਚੱਲੇ ਆ ਕਿ ਯਾਤਰਾ ਕਰਦੇ ਆ। ਆਓ ਸਾਰੀ ਗੱਲਬਾਤ ਬਾਪੂ ਜੀ ਤੋਂ ਪੁੱਛੀਏ ਤੇ ਉਹਨਾਂ ਨੂੰ ਰੋਕ ਕੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਵੀਡੀਓ ਬਣਾਉਣੀ ਸੀ, ਇੱਥੇ ਰੁਕੋਗੇ ਮਾੜਾ ਜਿਹਾ ਜੀ? ਹਾਂਜੀ ਹਾਂਜੀ, ਆ ਜਾਓ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹੋਰ ਬਾਬਾ ਜੀ, ਕਿਵੇਂ ਹੋ ਜੀ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਇਹ ਮੈਂ ਬਾਪੂ ਜੀ ਤੁਹਾਨੂੰ ਫੋਲੋ ਕਰ ਰਿਹਾ ਸੀਗਾ ਤੇ ਮੈਂ ਤੁਹਾਡਾ ਜਦੋਂ ਸਾਈਕਲ ਦੇਖਿਆ ਤੇ ਮੈਂ ਕਿਹਾ ਬਾਪੂ ਜੀ ਜਿਹੜੇ ਆ ਯਾਤਰਾ ਤੋਂ ਆ ਰਹੇ ਆ, ਤੇ ਮੈਨੂੰ ਫਿਰ ਮੈਂ ਕਿਹਾ ਜੀ ਮੈਂ ਵੀਡੀਓ ਬਣਾਉਣੀ ਚਾਹੁੰਦਾ ਜੀ। ਤੇ ਸਭ ਤੋਂ ਪਹਿਲਾਂ ਬਾਪੂ ਜੀ ਆਪਣਾ ਨਾਮ ਤੇ ਪਿੰਡ ਜ਼ਰੂਰ ਦੱਸ ਦਿਓ ਜੀ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਅੱਛਾ ਬਾਪੂ ਜੀ, ਜਿਹੜੀ ਤੁਸੀਂ ਇਹ ਲੇਹ ਲਦਾਖ ਦੀ ਯਾਤਰਾ, ਇਹ ਤੁਹਾਨੂੰ ਕਿੰਨੇ ਦਿਨ ਹੋ ਗਏ ਸ਼ੁਰੂ ਕੀਤੀ ਨੂੰ ਜੀ?
ਇਹ ਯਾਤਰਾ ਜੀ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਜੀ 5 ਮਈ ਨੂੰ ਯਾਤਰਾ ਆਰੰਭ ਕੀਤੀ ਸੀਗੀ ਜੀ। ਅੱਜ ਤਰੀਕ 27/7/25 ਹੋ ਗਈ ਜੀ ਤੇ ਕੱਲ੍ਹ ਨੂੰ ਐਤਵਾਰ ਨੂੰ 27 ਤਰੀਕ ਨੂੰ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਦੀ ਸਮਾਪਤੀ ਕਰਨੀ ਹੈ ਜੀ।
ਠੀਕ ਹੈ ਬਾਪੂ ਜੀ, ਹੁਣ ਤੁਸੀਂ ਮਤਲਬ ਆਪਣੇ ਪਿੰਡ ਵੱਲ ਨੂੰ ਜਾ ਰਹੇ ਹੋ ਜੀ?
ਹਾਂ ਜੀ, ਇੱਧਰੋਂ ਮੱਲਣ ਪਿੰਡ, ਰਾਮਿਆਣਾ, ਇੱਧਰੋਂ ਹੁੰਦਾ ਹੋਇਆ ਜੀ ਕੋਠੇ ਅਮਨਗੜ੍ਹ ਤੇ ਗੁਰਦੁਆਰਾ ਸ੍ਰੀ ਗੁਪਤਸਰ ਸਾਹਿਬ, ਜਿੱਥੇ ਮਾਲਵੀ ਸਿੱਖੀ ਰੱਖੀ ਹੈ ਜੀ ਬਾਬਾ ਦਾਨ ਸਿੰਘ ਜੀ ਨੇ।
ਹਾਂਜੀ ਹਾਂਜੀ।
ਉੱਥੇ ਜਾ ਕੇ ਪੜਾਅ ਕਰਾਂਗੇ ਜੀ।
ਅੱਛਾ ਜੀ।
ਤੇ ਸੁਬਾਹ ਪਿੰਡ ਕੋਟ ਭਾਈ ਨੂੰ ਚਾਲੇ ਪਾਵਾਂਗੇ ਜੀ ਗੁਰੂ ਘਰ ਵੱਲ, ਉੱਥੇ ਜਾ ਕੇ ਅਰਦਾਸ ਬੇਨਤੀ ਕਰਕੇ ਯਾਤਰਾ ਦੀ ਸਮਾਪਤੀ ਕਰਾਂਗੇ ਜੀ।
ਅੱਛਾ ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਹੈ ਜੀ?
ਮੇਰੀ ਉਮਰ ਜੀ ਇਸ ਟਾਈਮ 63 ਸਾਲ ਹੋ ਚੁੱਕੀ ਹੈ ਜੀ।
ਦੇਖੋ ਜੀ, ਬਾਪੂ ਜੀ ਦੀ ਉਮਰ 63 ਸਾਲ ਹੋ ਚੁੱਕੀ ਆ ਤੇ 63 ਸਾਲ ਦੀ ਉਮਰ ਦੇ ਵਿੱਚ ਜਿਹੜੀ ਇੰਨੀ ਦੂਰ ਦੀ ਯਾਤਰਾ ਕਰ ਰਿਹਾ ਇਹ ਬਾਪੂ ਜੀ। ਬਾਪੂ ਜੀ ਕੋਟ ਭਾਈ ਦੇ ਜਿਹੜੇ ਰਹਿਣ ਵਾਲੇ ਆ ਤੇ ਆਪਣੀ ਯਾਤਰਾ ਜਿਹੜੀ ਆ ਉਹ ਸੰਪੂਰਨ ਕਰਕੇ ਕੋਟ ਭਾਈ ਆਪਣੇ ਪਿੰਡ ਨੂੰ ਜਿਹੜੇ ਆ ਉਹ ਰਵਾਨਾ ਹੋ ਚੁੱਕੇ ਆ, ਆਪਣੇ ਪਿੰਡ ਨੂੰ ਜਾ ਰਹੇ ਆ। ਤੇ ਆਹ ਬਾਪੂ ਜੀ ਦੀ ਆਈਡੀ ਆ ਜੀ, ਇੱਥੋਂ ਤੁਸੀਂ ਇਹ ਬਾਪੂ ਜੀ ਦੀ ਆਈਡੀ ਜਿਹੜੀ ਸਕੈਨ ਕਰਕੇ ਉਹ ਕੱਢ ਵੀ ਸਕਦੇ ਹੋ। ਆਹ ਦਿੱਤੀਆਂ, ਫੇਸਬੁੱਕ ਦੀ ਆਈਡੀ ਦਿੱਤੀ ਹੈ, ਇੰਸਟਾਗ੍ਰਾਮ ਦੀ ਆਈਡੀ ਦਿੱਤੀ ਹੈ ਤੇ ਆਪਣੇ YouTube ਦੀ ਆਈਡੀ ਦਿੱਤੀ ਹੈ। ਅੱਛਾ ਬਾਪੂ ਜੀ, ਜਿਹੜੀ ਤੁਹਾਡੀ ਇਹ ਯਾਤਰਾ ਹੈ, ਕਿੰਨਵੀਂ ਯਾਤਰਾ ਹੈ ਜੀ?
ਇਹ ਜੀ ਪਹਿਲਾਂ ਬਾਬੇ ਨਾਨਕ ਨੇ ਯਾਤਰਾ ਕਰਾਈ ਹੈ ਮੈਥੋਂ ਜੀ, 1.75 ਸਾਲਾਂ ਵਿੱਚ ਲਗਾਤਾਰ 73,000 ਕਿਲੋਮੀਟਰ ਸਾਈਕਲ ਚੱਲਿਆ ਸੀਗਾ ਜੀ ਪੂਰੇ ਭਾਰਤ ਦੀ, ਕਾਠਮੰਡੂ ਤੇ ਭੂਟਾਨ। ਇਹ ਯਾਤਰਾ ਵੱਡੀ। ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ ਤੇ ਪੰਜ ਵਾਰੀ ਤੇ ਤਿੰਨ ਵਾਰੀ ਹੇਮਕੁੰਟ ਸਾਹਿਬ, ਬਦਰੀਨਾਥ, ਇਹ ਯਾਤਰਾ ਪਹਿਲਾਂ ਹੋ ਚੁੱਕੀਆਂ ਜੀ।
ਅੱਛਾ ਜੀ, ਇਹ ਤੁਹਾਡੀ ਪੰਜਵੀਂ ਯਾਤਰਾ ਜੀ?
ਹਾਂ ਜੀ, ਪੰਜਵੀਂ ਯਾਤਰਾ ਜੀ।
ਅੱਛਾ, ਠੀਕ ਹੈ ਬਾਪੂ ਜੀ। ਤੇ ਐਂਡ ਤੇ ਸਾਡੇ ਜਿਹੜੇ ਤੁਸੀਂ ਨੌਜਵਾਨ ਪੀੜ੍ਹੀ ਹੈ ਜੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੇਰਾ ਸੰਦੇਸ਼ ਇਹੀ ਹੈ ਜੀ, ਬੱਚੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ, ਪੜ੍ਹਾਈ ਕਰਨ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨ, ਆਪਣੇ ਟੀਚਰ ਦਾ ਨਾਮ ਰੋਸ਼ਨ ਕਰਨ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ, ਨਸ਼ੇ ਪੱਤੇ ਤੋਂ ਗੁਰੇਜ਼ ਕਰਨ। ਇਹ ਸਾਡਾ ਸੰਦੇਸ਼ ਹੈ ਜੀ।
ਠੀਕ ਹੈ ਬਾਪੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।